ਪੁਲਿਸ ਵੱਲੋਂ ਪੰਜਾਬ ਦੇ ਅੰਦਰ ਇੱਕ ਹੋਰ ਗੈਂਗਸਟਰ ਦਾ ਕੀਤਾ ਐਨਕਾਊਂਟਰ, ਦੋ ਪਿਸਟਲ ਇਸ ਦੇ ਕੋਲੋਂ ਕੀਤੇ ਬਰਾਮਦ। ਲਾਰੈਂਸ ਬਿਸ਼ਨੋਈ ਗਰੁੱਪ ਦਾ ਦੱਸਿਆ ਜਾ ਰਿਹਾ ਹੈ ਵਿਅਕਤੀ। ਮਾਮਲਾ ਬੀਤੀ ਰਾਤ ਦਾ, ਜਿੱਥੇ ਮਲੋਟ ਦੀ ਸੀਆਈਏ ਦੀ ਟੀਮ ਵੱਲੋਂ ਥਾਣਾ ਸਦਰ ਮਲੋਟ ਦੇ ਏਰੀਏ ਦੇ ਵਿੱਚ ਗਸ਼ਤ ਕੀਤੀ ਜਾ ਰਹੀ ਸੀ ਤਾਂ ਇੱਕ ਵਿਅਕਤੀ ਨੂੰ ਜਦ ਇਸ਼ਾਰਾ ਕਰਕੇ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਵਿਅਕਤੀ ਵੱਲੋਂ ਉੱਥੋਂ ਪੁਲਿਸ ਪਾਰਟੀ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ ਅਤੇ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਗਈ। ਜਦ ਪੁਲਿਸ ਵੱਲੋਂ ਇਹਦੇ ਅੱਗੇ ਜਵਾਬੀ ਕਾਰਵਾਈ ਕੀਤੀ ਗਈ, ਪੁਲਿਸ ਵੱਲੋਂ ਫਾਇਰਿੰਗ ਕੀਤੀ ਗਈ ਤਾਂ ਇਸ ਵਿਅਕਤੀ ਦੀ ਲੱਤ ਦੇ ਵਿੱਚ ਇੱਕ ਗੋਲੀ ਲੱਗੀ, ਜਿਸ ਨੂੰ ਲੈ ਕੇ ਇਸ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਇਹ ਲਾਰੈਂਸ ਬਿਸ਼ਨੋਈ ਗਰੁੱਪ ਦਾ ਇਹ ਗੈਂਗਸਟਰ ਦੱਸਿਆ ਜਾ ਰਿਹਾ ਹੈ ਅਤੇ ਮਲੋਟ ਵਿਖੇ ਇਹ ਇੱਕ ਪੁਲਿਸ ਵੱਲੋਂ ਇਹਦਾ ਐਨਕਾਊਂਟਰ ਕੀਤਾ ਗਿਆ। ਇਹ ਗੰਭੀਰ ਜ਼ਖਮੀ ਹੈ ਅਤੇ ਹੁਣ ਇਸ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਦਾਖਲ ਆਪਣਾ ਕਰਵਾਇਆ ਗਿਆ ਹੈ। ਦੱਸ ਦਈਏ ਕਿ ਲਗਾਤਾਰ ਪੁਲਿਸ ਵੱਲੋਂ ਜਿਹੜੇ ਮਾੜੇ ਅਨਸਰ ਨੇ, ਉਹਨਾਂ ਦੇ ਉੱਤੇ ਨਕੇਲ ਕਸਣ ਦੇ ਲਈ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਹੁਣ ਮਲੋਟ ਦੀ ਪੁਲਿਸ ਪਾਰਟੀ ਵੱਲੋਂ ਇਹ ਵੱਡੀ ਕਾਰਵਾਈ ਜਿਹੜੀ ਸੀਆਈਏ ਦੀ ਟੀਮ ਵੱਲੋਂ ਕੀਤੀ ਗਈ ਹੈ, ਜਿਸ ਦੇ ਵਿੱਚ ਇੱਕ ਗੈਂਗਸਟਰ ਦਾ ਇਹਨਾਂ ਵੱਲੋਂ ਐਨਕਾਊਂਟਰ ਕੀਤਾ ਗਿਆ, ਜਿਸ ਦੇ ਕੋਲੋਂ ਦੋ ਪਿਸਟਲ ਮਿਲੇ ਨੇ, ਇੱਕ 32 ਬੋਰ ਤੇ ਇੱਕ ਹੋਰ ਪਿਸਟਲ ਜਿਹੜਾ ਇਸ ਦੇ ਕੋਲੋਂ ਮਿਲਿਆ ਤੇ ਪੁਲਿਸ ਵੱਲੋਂ ਇਸ ਨੂੰ ਜ਼ਖਮੀ ਨੂੰ ਇਲਾਜ ਦੇ ਲਈ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਤੇ ਅਗਲੀ ਕਾਰਵਾਈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ ਸਾਰੀਆਂ ਆਪਾਂ ਤਸਵੀਰਾਂ ਮਲੋਟ ਦੇ ਥਾਣਾ ਸਦਰ ਦੇ ਏਰੀਏ ਦੀਆਂ ਇਹ ਸਾਰੀਆਂ ਤਸਵੀਰਾਂ ਨੇ, ਜਿੱਥੇ ਬੀਤੀ ਰਾਤ ਸੀਆਈਏ ਮਲੋਟ ਦੀ ਟੀਮ ਵੱਲੋਂ ਇੱਕ ਐਨਕਾਊਂਟਰ ਕੀਤਾ ਗਿਆ ਹੈ। ਐਨਕਾਊਂਟਰ ਦੇ ਵਿੱਚ ਇੱਕ ਵਿਅਕਤੀ ਜਿਹੜਾ ਹੈ ਉਹ ਜ਼ਖਮੀ ਹੋਇਆ ਹੈ ਤੇ ਇਹ ਲਾਰੈਂਸ ਬਿਸ਼ਨੋਈ ਗਰੁੱਪ ਆਪਣਾ ਗਰੁੱਪ ਦਾ ਗੈਂਗਸਟਰ ਦੱਸਿਆ ਜਾ ਰਿਹਾ ਹੈ, ਜੋ ਇੱਥੇ ਆਪਣਾ ਇਸ ਨੂੰ ਲੈ ਕੇ ਜੋ ਇੱਥੇ ਐਨਕਾਊਂਟਰ ਕੀਤਾ ਗਿਆ, ਉਸ ਦੇ ਵਿੱਚ ਇਹ ਵਿਅਕਤੀ ਜ਼ਖਮੀ ਹੋਇਆ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਪੁਲਿਸ ਦੇ ਅਧਿਕਾਰੀ।
ਜੀ ਸਰ।
ਜੀ, ਸਾਡੀ ਸੀਆਈਏ ਮਲੋਟ ਦੀ ਟੀਮ ਅੱਜ ਰੈਗੂਲਰ ਗਸ਼ਤ ਕਰ ਰਹੀ ਸੀ ਸਦਰ ਮਲੋਟ ਏਰੀਆ ਦੇ ਵਿੱਚ। ਸੋ ਇੱਥੇ ਜਿੱਥੇ ਅਸੀਂ ਮੌਕੇ ਤੇ ਮੌਜੂਦ ਹਾਂ, ਸੋ ਇੱਥੇ ਕੀ ਹੋਇਆ ਹੈ ਕਿ ਅਭਿਸ਼ੇਕ ਨਾਮ ਦਾ ਲੜਕਾ ਹੈ ਜੋ, ਸੋ ਇਹਨੂੰ ਸ਼ੱਕ ਦੇ ਬਿਨਾ ਤੇ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਇਹ ਰੁਕਣ ਦੀ ਬਜਾਏ ਇੱਕ ਇਹਦੇ ਨਾਲ ਹੀ ਰਸਤਾ ਨਿਕਲਦਾ ਹੈ, ਉੱਥੇ ਭੱਜਣ ਦੀ ਇਹਨੇ ਕੋਸ਼ਿਸ਼ ਕੀਤੀ। ਭੱਜਦੇ ਹੋਏ ਇਹਨੇ ਫਾਇਰ ਕੀਤੇ ਪੁਲਿਸ ਪਾਰਟੀ ਤੇ। ਸੋ ਰਿਟੈਲੀਏਟਰੀ ਫਾਇਰ ਦੇ ਵਿੱਚ ਜਦੋਂ ਪੁਲਿਸ ਪਾਰਟੀ ਵੱਲੋਂ ਫਾਇਰਿੰਗ ਕੀਤੀ ਗਈ ਤਾਂ ਉਹ ਇਹਦੇ ਇੱਕ ਲੈਗ ਤੇ ਹਿੱਟ ਕੀਤੀ ਹੈ ਜੀ। ਸੋ ਇਨੀਸ਼ੀਅਲ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਜੀ, ਜੋ ਲੜਕਾ ਹੈ ਅਭਿਸ਼ੇਕ, ਲਾਰੈਂਸ ਗਰੁੱਪ ਨਾਲ ਕਨੈਕਟਡ ਹੈ। ਸੋ ਆਫਟਰ ਰਿਟੈਲੀਏਸ਼ਨ ਇਹਨੂੰ ਸਿਵਲ ਹਸਪੀਟਲ ਮਲੋਟ ਦੇ ਵਿੱਚ ਭਰਤੀ ਕਰਾ ਦਿੱਤਾ ਗਿਆ ਹੈ। ਸੋ ਇਹਦੇ ਤੋਂ ਇੱਕ 32 ਬੋਰ ਪਿਸਟਲ ਰਿਕਵਰ ਹੋਇਆ ਹੈਗਾ ਜੀ ਔਰ ਇੱਕ 30 ਬੋਰ ਪਿਸਟਲ ਰਿਕਵਰ ਹੋਇਆ ਹੈ ਤੇ ਨਾਲ ਜਿੰਦਾ ਖੋਲ ਤੇ ਦੋ ਚੱਲੇ ਹੋਏ ਜਿਹੜੇ ਖੋਲ ਉਹ ਵੀ ਮਿਲੇ ਹੈਗੇ ਆ।